ਤੇਜ਼ੀ ਤੂਜੀ ਦਾ ਕਦੇ ਭਾਲੀ ਨਹੀਂ ਥੀ ਆਉਂਦੀ, ਤਿੰਨ ਸਾਲ ਹੋ ਗਏ ਚੱਲਦੇ ਮੰਦੇ ਨੂੰ। ਕਈ ਟੱਕਰਾਂ ਟੁੱਕਰਾਂ ਮਾਰ ਕੇ ਨਿਕਲ ਗਿਆ ਤੇ ਕਈ ਗੰਦੀਆਂ ਜਿਹੀਆਂ ਗਾਲਾਂ ਕੱਢੀ ਜਾਂਦੇ ਆ ਧੰਦੇ ਨੂੰ। ਕਹਿੰਦੇ ਐਵੇਂ ਪੰਗਾ ਲੈ ਲਿਆ, ਕੁਛ ਕੱਢਣ ਨੂੰ ਨਹੀਂ, ਕੁਛ ਪਾਉਣ ਨੂੰ ਨਹੀਂ। ਪੱਚੀ ਪੱਚੀ ਦਿਨ ਕੰਮ ਕਰਕੇ ਵੀ ਕਿਸ਼ਤ ਅੜੀ ਜਾਂਦੀ ਐ। ਫੋਕੀ ਚਾਹ ਪੀਂਦੇ ਆ ਫੋਕੀ ਬਗੈਰ ਮਿੱਠੇ ਤੋਂ, ਤੇ ਕਹਿੰਦੇ ਸ਼ੂਗਰ ਫੇਰ ਵੀ ਚੜ੍ਹੀ ਜਾਂਦੀ ਐ। ਕੰਮ ਚੱਲੂਗਾ ਐਤਕੀ, ਚੱਲ ਹੀ ਪੈਣਾ, ਐ ਕਹਿ ਕੂ ਕੇ ਕੱਢ ਲੈਂਦੇ ਆ ਦਿਹਾੜੀ। ਸਲੀਨਸ ਵੀ ਬਾਹਲਾ ਕਰੰਟ ਨਹੀਂ ਕੱਢਦਾ ਤੇ ਰਿਪੋਰਟ ਵਾਪਸੀ ਦੀ ਵੀ ਆ ਮਾੜੀ। ਗੇੜੇ 'ਚ ਤਿੰਨ ਤਿੰਨ ਵਾਰ ਟਰੱਕ ਧਵਾਉਂਦੇ ਸੀ ਜਿਹੜੇ, ਤੇ ਨਾਲ ਲਿਖ ਕੇ ਪਾਉਂਦੇ ਸੀ ਕਿ ਯੜ ਤੇ ਕੋਕੇ ਐ। ਹੁਣ ਜੇ ਬੰਦਾ ਆਖੇ ਬਾਈ ਪਾਣੀ ਮਰਾ ਲਈਏ ਤੇ ਕਹਿਣਗੇ it's okay ਐ। ਗੇੜੇ ਦਾ ਖਰਚਾ ਘਟਾਉਣ ਮਾਰੇ ਘਰੋਂ ਪੈਕ ਕਰਾ ਕੇ ਲਿਜਾਂਦੇ ਆ ਕੱਦੂਆਂ ਨਾਲ ਤੋਰੀਆਂ। ਝਾਲਰਾਂ ਦਾ ਰੰਗ ਵੀ ਫਿੱਕਾ ਜਿਹਾ ਪੈ ਗਿਆ ਤੇ ਸੁੰਗੜੀਆਂ ਜਿਹੀਆਂ ਪਈਆਂ ਡੋਰੀਆਂ। ਦੋ ਹਜ਼ਾਰ ਬਾਈ ਦੀ ਮਈ ਦਾ ਇਹ ਕੰਮ ਡਿੱਗਿਆ ਤੇ ਹੁਣ ਪੱਚੀ ਦਾ ਆ ਗਿਆ ਅਗਸਤ ਹੈ। ਤਿੰਨਾਂ ਸਾਲਾਂ 'ਚ ਬਾਈ ਸਾਨੂੰ ਹੀ ਪਤਾ ਜਿਹੜੇ ਪਿੰਡੇ ਦੇ ਸਹੇ ਕਸ਼ਟ ਹੈ। ਕਾਲਜਾ ਨਹੀਂ ਮੱਚਣੋਂ ਹਟਦਾ ਸਾਡਾ ਕਾਲਜਾ, ਭਾਵੇਂ ਘੰਟੇ ਘੰਟੇ ਬਾਅਦ ਖਾਂਦੇ ਆ ਫਾੜੀ ਵਾਟਰ ਮੇਲਣ ਦੀ। ਥਿੜਕਣ ਲੱਗ ਜਾਂਦਾ ਸਰੀਰ ਸਾਡਾ ਪ੍ਰਾਈਸ ਦੇਖ ਕੇ ਕੈਲੀਫੋਰਨੀਆ 'ਚ ਗੇਲਣ ਦੀ। ਜਦੋਂ ਬਣਦੇ ਸੀ ਡਾਲਰ ਇੰਡੀਆ ਫੋਨ ਕਰਕੇ ਕਹਿਣਾ ਕਿੱਡੀ ਕੁ ਗੱਲ ਆ ਯਾਰ, ਘੰਟੀ ਮਾਰ ਦਿਓ, ਡਾਲਰ ਵਾਧੂ ਪਏ ਆ। ਤੇ ਹੁਣ ਜੋ ਫੋਨ ਕਰਨ ਕਹਿਣਗੇ ਕਿਉਂ ਸਤਾਈ ਜਾਂਦੇ ਆ, ਸਾਡੇ ਕੋਲੇ ਖਾੜਕੂਆਂ ਦੇ ਰਹੇ ਆ। ਚਿੱਤ ਚੇਤੇ ਨਹੀਂ ਹੁੰਦਾ ਭੋਰਾ ਚਿੱਤ ਚੇਤੇ, ਜਦੋਂ ਰਾਤ ਨੂੰ ਸੁੱਤਿਆਂ ਪਿਆਂ ਤੋਂ ਚੱਕ ਦਿੰਦੇ ਆ ਤੇਲ। ਸਵੇਰੇ ਉੱਠ ਕੇ ਬੰਦੇ ਨੂੰ ਐਂ ਲੱਗਦਾ ਜਿਵੇਂ ਪਲੱਸ ਟੂ ਦੇ ਪੇਪਰਾਂ 'ਚੋਂ ਤੀਜੀ ਵਾਰ ਹੋ ਗਿਆ ਹੁੰਦਾ ਫੇਲ। ਕਿੰਨੇ ਕੁ ਕਸੂਤੇ ਫਸੇ ਆ ਤੇ ਕਿੰਨੇ ਕੁ ਔਖੇ ਆ, ਖੋਲ੍ਹ ਕੇ ਸਾਥੋਂ ਦੱਸਿਆ ਨਹੀਂ ਜਾਂਦਾ। ਹੱਸਣ ਨੂੰ ਬਹੁਤ ਦਿਲ ਕਰਦਾ ਬਾਈ, ਪਰ ਕੀ ਕਰੀਏ, ਸਾਥੋਂ ਹੱਸਿਆ ਨਹੀਂ ਜਾਂਦਾ। ਅੱਜ ਦੀ ਤਰੀਕ 'ਚ ਸਾਨੂੰ ਐਂ ਲੱਗਦਾ ਜਿਵੇਂ ਸਾਡਾ ਕੌਡੀ ਜਿੰਨਾ ਮੁੱਲ ਹੈ। ਕ੍ਰੈਡਿਟ ਕਾਰਡਾਂ ਦੀ ਤੂੰ ਗੱਲ ਹੀ ਨਾ ਕਰ, ਸਾਰੇ ਹੀ ਫੁੱਲ ਹੈ। ਪੀਟਰ ਵੈਲਟ ਤੇ ਨੌਂ ਸੌ ਨੂੰ ਕਹਿਣਾ ਹੈ ਤੂੰ ਅੱਗੇ ਕੱਖ ਨਹੀਂ ਹੈ, ਸਾਰਿਆਂ ਦੇ ਪਿਓ ਆ। ਤੇ ਹੁਣ ਇਹ ਆਖੀ ਜਾਂਦੇ ਆ ਪੰਗਾ ਸੋਚ ਕੇ ਲਿਓ ਬਾਈ, ਤੇਲ ਦੇ ਖਾਓ ਆ। ਦੋ ਚਾਰ ਸੌ ਵੱਧ ਮੰਗਣ ਵੇਲੇ ਜਦੋਂ ਬਰੋਕਰ ਕਾਲ ਕੱਟ ਜਾਂਦਾ ਮੂਹਰਿਓਂ ਆਵਾਜ਼ ਸੁਣ ਕੇ ਸਿੰਘ ਦੀ, ਉਦੋਂ ਪੱਚੀ ਗਿਆਰਾਂ ਦੇ ਹਿੱਸੇ ਨਾਲੋਂ ਵੱਧ ਖੜਕਾ ਕਰਦੀ ਲੱਗਦੀ ਆ ਯੂਨਿਟ ਥਰਮੋ ਕਿੰਗ ਦੀ। ਤੇਜ਼ੀ 'ਚ ਡਿਸਪੈਚਰਾਂ ਤੋਂ ਪੈਸੇ ਅੜ ਕੇ ਮੰਗਣੇ ਤੇ ਹੁਣ ਆਖੀ ਦਾ ਭਰਾਵਾ ਹੀ ਇੱਧਰ ਦਾ ਮਿਲਦਾ ਤੋਰ ਦੇ। ਆਪਦਿਆਂ ਜਵਾਕਾਂ ਨੂੰ ਐਂ ਘੂਰਦੇ ਆ ਜਿਵੇਂ ਹੁੰਦੇ ਆ ਕਿਸੇ ਹੋਰ ਦੇ। ਐਂ ਲੱਗਦਾ ਸਰਕਾਰਾਂ ਨੇ ਜਿਵੇਂ ਡੇਅਰੀ 'ਚੋਂ ਪਾੜਤਾ ਸਾਡਾ ਵਰਕਾ ਹੁੰਦਾ। ਸਟਾਰਬਕ ਵਾਲਿਆਂ ਨੇ ਕੌਫੀ ਦਾ ਕੱਪ ਜਿਵੇਂ ਲੱਸੀ ਦਾ ਭਰਤਾ ਹੁੰਦਾ। ਕੰਟੇਨਰਾਂ ਤੋਂ ਡਰਾਈ ਵੈਨਾਂ, ਡਰਾਈ ਵੈਨਾਂ ਤੋਂ ਰੀਫਰ ਤੇ ਰੀਫਰ ਤੋਂ ਫਲੈਟ ਬੈੱਡ। ਕੌਫੀ ਦਾ ਲੀਟਰ ਪੀ ਕੇ ਵੀ ਬਾਈ ਅੱਖਾਂ 'ਚੋਂ ਨਿਕਲਦੀ ਨਹੀਂ ਗਿੱਡ। ਜਿਵੇਂ ਪਹਿਲਾਂ ਤਿਆਰ ਹੁੰਦੇ ਸੀ ਟੌਰਾਂ ਸ਼ੌਰਾਂ ਲਾ ਕੇ, ਉਵੇਂ ਹੀ ਹੁਣ ਤਿਆਰ ਹੁੰਨੇ ਆ, ਪਰ ਸਮਝ ਨਹੀਂ ਆਉਂਦੀ, ਗੱਲ ਨਹੀਂ ਬਣਦੀ, ਜਿਵੇਂ ਬਾਹਲੇ ਚਿਰ ਦੇ ਬਿਮਾਰ ਹੁੰਨੇ ਆ। ਦਸਵੇਂ ਪਾਤਸ਼ਾਹ ਕਰਨ ਕਿਰਪਾ, ਚੱਲੇ ਕੰਮ ਤੇ ਉੱਠਣ ਲੋਡਾਂ ਦੇ ਰੇਟ। ਇੰਨਾ ਮੈਨੂੰ ਪਤਾ ਵੀ ਆਪਣੀ ਉਦਣ ਹੀ ਵਧੀਆ ਹੋ ਜਾਣੀ ਹੈ ਸਿਹਤ। ਬਾਕੀ ਇੱਕ ਬੇਨਤੀ ਹੈ, ਰੈਕਡ ਖਰਾਬ ਹੋ ਜਾਣਗੇ, ਬੈਂਕਰਪਸੀ ਦਾ ਪੰਗਾ ਨਾ ਲੈ ਲਓ ਕਿਸੇ ਦੀ ਆ ਕੇ ਚੱਕ 'ਚ। ਨਾਲੇ ਇਹ ਕੰਮ ਕਿਹੜਾ ਆਪਣੇ ਨਾਲ ਪਹਿਲੀ ਵਾਰ ਹੋਇਆ, ਇਹ ਪਹਿਲਾਂ ਵੀ ਲੱਫੜ ਵੱਜੇ ਆ ਦੋ ਹਜ਼ਾਰ ਅੱਠ 'ਚ। ਟਿਕ ਕੇ ਚੱਲਾਂਗੇ, ਜੇ ਟਿਕ ਕੇ ਤਾਂ ਘਰ ਨੂੰ ਕੁਛ ਲੈ ਜਾਂਗੇ, ਤੇ ਜੇ ਰੇਟ ਸੱਟ ਸੱਟ ਕੇ ਚੱਕੀ ਗਏ ਤੇ ਬਾਈ ਮੂਤ ਦੀ ਝੱਗ ਵਾਂਗੂ ਬਹਿ ਜਾਂਗੇ। ਚਾਦਰ ਵੇਖ ਕੇ ਪੈਰ ਪਸਾਰਨੇ ਚਾਹੀਦੇ ਆ, ਇਹ ਗੱਲਾਂ ਸਾਨੂੰ ਵੱਡ ਵਡੇਰੇ ਕਹਿ ਗਏ ਆ। ਐਸ ਬੀ ਏ ਦੇ ਪੈਸਿਆਂ ਨਾਲ ਚੱਕੀਆਂ ਜੀ ਵੈਗਨਾਂ ਬੈਂਕਾਂ ਵਾਲੇ ਫੜ ਕੇ ਲੈ ਗਏ ਆ। ਹਨੇਰੇ 'ਚ ਫਿਰਦੇ ਆ, ਹਨੇਰੇ 'ਚ ਕੋਈ ਸਮਝ ਨਹੀਂ ਆਉਂਦੀ ਗੱਲ ਕਿੱਧਰ ਨੂੰ ਜਾਣੀ ਆ ਤੇ ਇਹ ਕਿੰਨਾ ਕੁ ਲੰਮਾ ਚੱਲਣਾ ਤਮਾਸ਼ਾ। ਮੰਦੇ ਨੇ ਬਾਹਲੀ ਜ਼ੋਰ ਦੀ ਮਾਰਿਆ ਰੰਡਿਆਲੇ ਵਾਲਿਆ, ਸਾਡੀ ਰੀੜ੍ਹ ਦੀ ਹੱਡੀ ਤੇ ਗੜਾਸਾ, ਸਾਡੀ ਰੀੜ੍ਹ ਦੀ ਹੱਡੀ ਤੇ ਗੜਾਸਾ।